ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ, ਵਾਹਿਗੁਰੂ ਜੀ ਦੀ ਪੂਰੀ ਕਿਰਪਾ ਹੈ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਟਾਈਮ ਹੋ ਗਿਆ ਸੀਗਾ ਜੀ 5:30 ਵਜੇ ਦਾ। ਮੈਂ ਕਿਹਾ ਚਲੋ ਵਲੌਗ ਦੀ ਜਿਹੜੀ ਸਟਾਰਟਿੰਗ ਹੈਗੀ ਆ ਉਹ ਕਰ ਲੈਂਦੇ ਆ। ਸਟਾਰਟਿੰਗ ਵੀ ਬਸ ਉਹੀ ਘਰ ਦੇ ਕੰਮ ਕਾਰ ਕਰਨ ਲੱਗੀ ਸੀਗੀ ਮੈਂ ਹੁਣ। ਤੇ ਦਾਲ ਮੈਂ ਮਾਹਾਂ ਦੀ ਧਰ ਦਿੱਤੀ ਹੈ ਤੇ ਹੁਣ ਮੈਂ ਭਾਂਡੇ ਵੀ ਧੋਣੇ ਨੇ ਤੇ ਬੱਚਿਆਂ ਦੇ ਥੋੜ੍ਹੇ ਜਿਹੇ ਕੱਪੜੇ ਨੇ ਸਕੂਲ ਵਾਲੇ, ਉਹ ਧੋਊਂਗੀ ਤੇ ਕੁਛ ਸੂਟ ਦੀ ਸਿਲਾਈ ਕਰਨੀ ਉਹ ਵੀ ਕਰੂੰਗੀ ਮੈਂ। ਤੇ ਬਾਕੀ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਜੁਆਇਨ ਕਰ ਲਿਓ, ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਜਿਹੜੀ ਵੀਡੀਓ ਹੈਗੀ ਆ ਉਹ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਤੇ ਚਲੋ।
ਹਾਂਜੀ, ਇੱਥੇ ਨਾ ਭਾਂਡਿਆਂ ਦਾ ਮਤਲਬ ਪੂਰਾ ਸ਼ਿੰਕ ਭਰਿਆ ਪਿਆ ਸੀਗਾ। ਮੈਂ ਨਾ ਵੀਡੀਓ ਤੇਜ਼ ਕਰਕੇ ਜਿਹੜੀ ਹੈਗੀ ਆਪਣੇ ਭਾਂਡੇ ਭੂੰਡੇ ਐਨ ਧੋ ਲਏ ਸੀਗੇ। ਇਹ 'ਤੇ ਜੈਸਮੀਨ ਆ ਗਈ ਸੀ ਭਾਂਡਿਆਂ ਨੂੰ, ਜੈਸਮੀਨ ਨੇ ਸਾਰਿਆਂ ਨੂੰ ਧਾਰੀ 'ਤੇ ਟਿਕਾ ਦਿੱਤਾ ਸੀਗਾ। ਵੈਸੇ ਰਸੋਈ ਦਾ ਥੋੜ੍ਹਾ ਜਿਹਾ ਕੰਮ ਹੋਣ ਨੂੰ ਰਹਿੰਦਾ, ਜਿੱਦਾਂ ਫਿਟਿੰਗ ਵਗੈਰਾ ਦਾ ਕੰਮ ਰਹਿੰਦਾ ਹੈ। ਰੱਬ ਸੁੱਖ ਰੱਖੇ, ਛੇਤੀ ਹੀ ਜਿਹੜਾ ਹੈਗਾ ਕੰਮ ਕਰਾਉਣਾ। ਅਤੇ ਇੱਥੇ ਜਿਹੜੀ ਆ ਬਾਲਟੀ ਜੀ ਹੈ ਨਾ, ਇਹ ਸਾਫ਼ ਕਰਨ ਲੱਗੀ ਸੀਗੀ ਮੈਂ।
ਗਾਇਸ, ਇਹ ਨਾ ਥੋੜਾ ਜਿਹਾ ਸਮਾਨ ਇਹਦੇ ਵਿੱਚ ਪਤਾ ਨਹੀਂ ਬਹੁਤ ਖਲਾਰਾ ਜਿਹਾ ਨਿਆਣਿਆਂ ਨੇ ਪਾ ਦਿੱਤਾ। ਮੈਂ ਕਿਹਾ ਚੱਲ ਇਹਨੂੰ ਸਾਫ਼ ਜੀ ਕਰਦਾ। ਊੜ ਕੁਆੜ ਬਹੁਤ ਹੈ ਜਮਾ ਹੋਇਆ ਵਾ ਇਹਦੇ ਵਿੱਚ ਵਿਚਾਰੀ। ਖਾਲੀ ਲਿਫਾਫੇ ਬਹੁਤ ਨੇ, ਕੋਈ ਚੀਜ਼ ਨਹੀਂ ਹੈਗੀ ਮਤਲਬ ਕੰਮ ਵਾਲੀ, ਸਿੱਟ ਦੇਣਾ। ਢੱਕਣ ਤਾਂ ਮੈਂ ਇਹਦਾ ਧੋ ਦਿੱਤਾ, ਕੀ ਕਰਨੇ ਨੇ ਇਹ।
ਬਾਲਟੀ ਦੇ ਵਿੱਚ ਨਾ ਬਹੁਤ ਜਿਹੜਾ ਊੜ ਕੁਆੜ ਭਰਿਆ ਪਿਆ ਸੀਗਾ। ਇੱਦਾਂ ਨਾ ਜਿਹੜਾ ਮਤਲਬ ਲਿਆ ਕੇ ਰੱਖ ਲਈਦਾ, ਫਿਰ ਉਹ ਵਰਤਿਆ ਨਹੀਂ ਜਾਂਦਾ, ਫਿਰ ਬੱਚੇ ਖੋਲ੍ਹੀ ਜਾਂਦੇ ਹੈ ਨਾ, ਵਿੱਚ ਖੰਡਾ ਦਿੰਦੇ ਨੇ, ਸਾਰਾ ਕੁਛ ਮਿਕਸ ਕੀਤਾ ਪਿਆ ਸੀਗਾ। ਕਿੰਨੇ ਦਿਨਾਂ ਦੀ ਸੋਚੀ ਜਾਂਦੀ ਸੀਗੀ ਕਿ ਬਾਲਟੀ ਨੂੰ ਸਾਫ਼ ਕਰਦਾ, ਸਾਫ਼ ਕਰਦਾ, ਸਾਫ਼ ਕਰਦਾ, ਬਟ ਫਿਰ ਚੇਤਾ ਭੁੱਲ ਜਾਂਦਾ ਸੀ। ਐਂ ਕਹਿ ਦਿੰਦੀ ਸੀ ਰੁਕ ਕੇ ਕਰੂੰਗੀ ਚੱਲ, ਫਿਰ ਯਾਦ ਭੁੱਲ ਜਾਂਦਾ ਸੀਗਾ। ਐਂ ਲਾ ਲਓ ਵੀ ਬਾਲਟੀ ਪੂਰੀ ਖਾਲੀ ਹੋ ਗਈ ਸੀ, ਥੋੜ੍ਹਾ ਜਿਹਾ ਸਮਾਨ ਬਚਿਆ ਸੀ ਜਿਹੜਾ ਮਤਲਬ ਕਿ ਹੁਣੀ ਅਸੀਂ 4-5 ਦਿਨ ਦੇ ਵਿੱਚ ਵਿੱਚ ਜਿਹੜਾ ਲੈ ਕੇ ਆਏ ਨਾ ਉਹੀ ਰੱਖਿਆ। ਬਾਕੀ ਤਾਂ ਮੈਂ ਸਾਰਾ ਹੀ ਜਿਹੜਾ ਸਮਾਨ ਹੈਗਾ ਸਾਰਾ ਮਿਕਸ ਹੀ ਹੋਇਆ ਪਿਆ ਸੀਗਾ, ਸੁੱਟ ਦਿੱਤਾ ਸੀਗਾ। ਅਤੇ ਮੈਂ ਇੱਥੇ ਜੈਸਮੀਨ ਨੂੰ ਨਾਲੇ ਖਿਝੀ ਜਾਂਦੀ ਸੀ, ਮੈਂ ਕਿਹਾ ਤੁਹਾਡੀ ਵਜ੍ਹਾ ਨਾਲ ਸਾਰਾ ਸਮਾਨ ਮਿਕਸ ਹੋ ਜਾਂਦਾ, ਕਿਉਂਕਿ ਇਹੀ ਬੱਚੇ ਨਾ ਖੋਲ੍ਹਦੇ ਰਹਿੰਦੇ, ਇਹਨਾਂ ਨੂੰ ਐਂ ਹੁੰਦਾ ਵੀ ਖਾਣ ਨੂੰ ਹੀ ਪਤਾ ਨਹੀਂ ਵਿੱਚ ਪਿਆ ਹੋਊਗਾ ਕੁਛ ਨਾ ਕੁਛ। ਅਤੇ ਬਸ ਫਿਰ ਤੁਹਾਨੂੰ ਪਤਾ ਹੀ ਹੈ ਬੱਚਿਆਂ ਵਾਲੇ ਘਰ ਦੇ ਵਿੱਚ ਤਾਂ ਇਹ ਸਭ ਕੁਛ ਹੁੰਦਾ ਹੀ ਰਹਿੰਦਾ। ਅਤੇ ਬਾਲਟੀ ਨੂੰ ਨਾ ਮੈਂ ਸਾਫ਼ ਕਰ ਲਿਆ ਸੀ, ਥੱਲੇ ਨਾ ਮਾੜਾ ਜਿਹਾ ਜਿੱਦਾਂ ਕੁਛ ਪੱਤੀ ਵਗੈਰਾ ਕਈ ਵਾਰ ਡਿੱਗ ਜਾਂਦੀ, ਉਹੀ ਸੀਗਾ ਊੜ ਕੁਆੜ ਜਿਹਾ।
ਹੋਰ ਕੁਛ ਨਹੀਂ ਸੀਗਾ, ਬਸ ਮੈਂ ਬਾਲਟੀ ਸਾਫ਼ ਕਰਕੇ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹ ਸਮਾਨ ਲਗਾ ਦੂੰਗੀ। ਅੰਦਰ ਲੈ ਕੇ, ਉਰੇ ਤੋਂ ਤਾਂ ਮੈਂ ਲੈ ਗਈ ਸੀ, ਫਿਰ ਅੰਦਰ ਜਾ ਕੇ ਨਾ ਮੈਂ ਬਾਲਟੀ ਧੋ ਦੂੰਗੀ ਸਾਬਣ ਦੇ ਨਾਲ, ਜਿਹੜਾ ਭਾਂਡੇ ਧੋਣੇ ਵਾਲਾ ਸਾਬਣ ਉਹਦੇ ਨਾਲ ਹੀ ਧੋ ਕੇ ਫਿਰ ਸੁਕਾ ਲਾਂਗੇ ਅਤੇ ਬਾਕੀ ਫਿਰ ਸਮਾਨ ਇਹਦੇ 'ਚ ਪਾਵਾਂਗੇ। ਮੈਂ ਸਮਾਨ ਇੱਥੋਂ ਪਾ ਕੇ ਲੈ ਗਈ ਸੀ, ਮੈਨੂੰ ਐ ਵੀ ਸੀਗਾ ਵੀ ਕਿਤੇ ਜੈਕ ਕਈ ਵਾਰ ਨਾ ਮੂੰਹ ਲਾ ਦਿੰਦਾ, ਹੋਰ ਤਾਂ ਕੀ ਹੈ, ਹੈ ਨਾ। ਸਰਫ ਹੈ ਜਿਹੜਾ ਮੈਂ ਡੱਬੇ ਦੇ ਵਿੱਚ ਪਾ ਕੇ ਰੱਖ ਲਿਆ ਸੀ। ਇਹ ਡੱਬਾ ਨਾ ਨੂਣ ਵਾਲਾ ਸੀਗਾ, ਇੱਕ ਦਿਨ ਜੈਕ ਬਾਹਰ ਰਹਿ ਗਏ ਅਤੇ ਜੈਕ ਨੇ ਸਾਰਾ ਹੀ ਉਹ ਕਰਤਾ ਸੀਗਾ, ਖਾ ਲਿਆ ਸੀਗਾ ਉੱਪਰ ਤੋਂ, ਅਤੇ ਫਿਰ ਮੈਂ ਇਹ ਸਰਫ ਨੂੰ ਲਾ ਲਿਆ ਸੀਗਾ, ਨੂਣ ਵਾਸਤੇ ਹੋਰ ਲਿਆ ਸੀ। ਇੱਥੇ ਨਾ ਮੈਂ ਕੱਪੜੇ ਧੋਏ ਸੀਗੇ ਜਿਹੜੇ, ਉਹ ਵੀ ਮੈਂ ਮਤਲਬ ਚਾਦਰਾਂ ਕੱਢ ਲਈਆਂ ਸੀਗੀਆਂ। ਚਾਦਰਾਂ ਮੈਂ ਸਵੇਰੇ ਪਾਤੀਆਂ ਸੀਗੀਆਂ, ਸ਼ਾਮ ਦਾ ਟਾਈਮ ਹੋ ਗਿਆ ਸੀਗਾ ਨਾ। ਹਵਾ ਜਿਹੜੀ ਹੈਗੀ ਆ ਉਹ ਬਹੁਤ ਤੇਜ਼ ਜਿਹੜੀ ਚੱਲਣ ਲੱਗੀ ਹੋਈ ਸੀਗੀ, ਹਵਾ ਹੀ ਚੱਲੀ ਜਾਂਦੀ ਸੀ। ਚਾਦਰਾਂ ਦੋ ਚਾਦਰਾਂ ਸੀਗੀਆਂ, ਬਾਕੀ ਛੋਟੇ ਛੋਟੇ ਕੱਪੜੇ ਸੀ, ਹੋਰ ਵੀ ਹਜੇ ਤਾਂ ਬਹੁਤ ਕੱਪੜੇ ਸੀਗੇ ਧੋਣ ਵਾਲੇ, ਮੈਂ ਪਾਏ ਹੋਏ ਨੇ ਮਸ਼ੀਨ ਦੇ ਵਿੱਚ ਵੀ। ਅਤੇ ਇੱਥੇ ਜੈਸਮੀਨ ਜਿਹੜੇ ਹੈਗੀ ਆਪਣੀ ਹੈ ਨਾ ਪੜ੍ਹਾਈ ਕਰਦੀ ਪਈ ਸੀ, ਇਹਨੂੰ ਐਂ ਸੀਗਾ ਕਿ ਮੈਂ ਪੜ੍ਹ ਲਾਂ। ਮੈਂ ਕਹਿ ਦਿੰਦੀ ਹੁੰਦੀ ਹਾਂ ਕਿ ਮੇਰੇ ਨਾਲ ਵਲੋਗ 'ਚ ਆ ਜਾ, ਬਟ ਬੱਚੇ ਤੁਹਾਨੂੰ ਪਤਾ ਹੀ ਹੈ, ਇਹਨੂੰ ਸ਼ੌਂਕ ਜਿਹਾ ਨਹੀਂ ਹੈਗਾ ਹੈ ਨਾ। ਸ਼ੌਂਕ ਦੀ ਵੀ ਗੱਲ ਹੁੰਦੀ ਆ, ਹੁਣ ਮੈਨੂੰ ਸ਼ੌਂਕ ਹੈ ਤਾਂ ਇਹਨੂੰ ਸ਼ੌਂਕ ਨਹੀਂ ਹੈਗਾ। ਅਤੇ ਇੱਥੇ ਫਿਰ ਮੈਂ ਆਪਣਾ ਜਿਹੜਾ ਹੈਗਾ ਸੂਟ ਸਿਲਾਈ ਕਰਨ ਲੱਗ ਗਈ ਸੀ। ਇਹ ਸੂਟ ਜੈਸਮੀਨ, ਅੱਛਾ ਇਹ ਸਲਵਾਰ ਸੀਗੀ ਮੇਰੀ ਅਤੇ ਕਮੀਜ਼ ਮੈਂ ਸੀ ਲਈ ਸੀ, ਸਲਵਾਰ ਰਹਿੰਦੀ ਸੀ। ਫਿਰ ਮੈਂ ਆਪਣੀ ਜਿਹੜੀ ਸਲਵਾਰ ਹੈਗੀ ਆ ਉਹ ਸੀਣ ਲੱਗ ਗਈ ਸੀਗੀ। ਕੱਲ੍ਹ ਨੂੰ ਮੈਂ ਸੀਊਂਗੀ ਜੈਸਮੀਨ ਦਾ ਸੂਟ ਅਤੇ ਮੇਰਾ ਹੀ ਬਸ ਮੈਂ ਸੀ ਕੇ ਫਿਰ ਪਰਸੋਂ ਅਸੀਂ ਦੋਨਾਂ ਨੇ ਸੇਮ ਸੇਮ ਸੂਟ ਪਾਵਾਂਗੇ। ਫਿਰ ਤੁਹਾਨੂੰ ਦੱਸਾਂਗੇ ਕਿ ਪਰਸੋਂ ਕੀ ਚੀਜ਼ ਹੈ, ਹੈ ਨਾ, ਮਤਲਬ ਕੀ ਫੰਕਸ਼ਨ ਹੈ ਕਿ ਕੀ ਹੈ, ਕੁਛ ਵੀ ਹੈ, ਮਤਲਬ ਛੋਟਾ ਮੋਟਾ ਕੁਛ ਤਾਂ ਹੋਊਗਾ, ਹੈ ਨਾ। ਬਟ ਮੈਂ ਨਾ ਸੂਟ ਲਈ ਆਈ ਸੀਗੀ, ਬਾਅਦ ਵਿੱਚ ਮੇਰੇ ਪਸੰਦ ਨਹੀਂ ਸੀਗਾ, ਹੈ ਨਾ। ਫਿਰ ਮੈਨੂੰ ਇਹ ਸੀਗਾ ਕਿ ਹਾਏ ਮੈਂ ਇਹ ਪਾਉਂਗੀ ਸੂਟ।
ਗਾਇਸ, ਇੱਥੇ ਨਾ ਮੈਂ
ਜਿਹੜੇ ਆਪ ਸੂਟ ਸੀ ਲੈਣੇ ਹੈ ਨਾ, ਉਹਨਾਂ ਦੀ ਕੀ ਰੀਸ ਨਹੀਂ ਹੁੰਦੀ ਹੈਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ ਟੇਲਰ ਹੈ ਨਾ ਬਹੁਤ ਜ਼ਿਆਦਾ ਸਿਲਾਈ ਲੈਂਦੇ ਨੇ। ਮੈਂ ਵੀ ਸੂਟ ਤਾਂ ਮੈਂ ਬਾਹਰਲੇ ਲੋਕਾਂ ਦੇ ਵੀ ਸੀਂਦੀ ਹਾਂ, ਹੁਣ ਤਾਂ ਮੈਂ ਬੰਦ ਕਰ ਦਿੱਤੇ ਕਿਉਂਕਿ ਸਰਵਾਈਕਲ ਦੀ ਜਿਹੜੀ ਪ੍ਰੋਬਲਮ ਹੈਗੀ ਥੋੜ੍ਹੀ ਜਿਹੀ ਉਹ ਹੋ ਗਈ ਹੈ, ਇਸ ਕਰਕੇ ਫਿਰ ਮੈਂ ਬੰਦ ਕਰਤੇ। ਮੈਂ ਕਿਹਾ ਕੋਈ ਫਾਇਦਾ ਤਾਂ ਹੈ ਨਹੀਂ ਗਾ, ਬਟ ਉਹੀ ਓਨੇ ਦਵਾਈਆਂ 'ਤੇ ਲੱਗ ਜਾਣਗੇ, ਅਤੇ ਇਸ ਕਰਕੇ ਮੈਂ ਹੁਣ ਬਾਹਰਲੇ ਸੂਟ ਨਹੀਂ ਸੀਂਦੀ, ਆਪਣੇ ਹੀ ਸੀਂਦੀ ਹਾਂ। ਬਾਹਰ ਅਗਰ ਸਵਾਵਾਂ ਤਾਂ ਸਿਲਾਈ ਬਹੁਤ ਹੈ, 250 ਰੁਪਏ ਸਿੰਪਲ ਸੂਟ ਦੀ ਜਿਹੜੀ ਸਿਲਾਈ ਹੈਗੀ ਉਹ ਲੈਂਦੇ ਆ, ਹੈ ਨਾ। ਅਤੇ ਤਾਂ ਕਰਕੇ ਫਿਰ ਮੈਂ ਆਪਣੇ ਆਪਣੇ ਜਿਹੜੇ ਸੂਟ ਹੈਗੇ ਉਹ ਆਪਾਂ ਆਪੇ ਸਟਿਚ ਕਰ ਲਈਦੇ ਆ। ਪਹਿਲਾਂ ਜਦੋਂ ਮੇਰਾ ਵਿਆਹ ਹੋਇਆ ਸੀਗਾ ਉਦੋਂ ਮੈਨੂੰ ਨਹੀਂ ਸੀ ਸੂਟ, ਮਤਲਬ ਨੋਰਮਲ ਘੱਟ ਵੱਧ ਜਿਹੇ ਆਉਂਦੇ ਹੁੰਦੇ ਸੀਗੇ, ਬਟ ਫਿਰ ਮੇਰੇ ਵਿਆਹ ਤੋਂ ਬਾਅਦ ਮੰਮੀ, ਮੇਰੇ ਸੱਸ ਸੀਗੇ ਜਿਹੜੇ, ਉਹਨਾਂ ਨੇ ਕਹਿਣਾ ਤੂੰ ਆਪ ਹੀ ਸੂਟ ਸੀ ਉਹ, ਕਿਉਂਕਿ ਉਹਨਾਂ ਨੂੰ ਆਉਂਦੇ ਸੀਗੇ ਸੂਟ ਸੀਣੇ, ਉਹ ਜੈਂਟਸ ਸ਼ਰਟਾਂ ਤੱਕ ਵੀ ਸੀ ਲੈਂਦੇ ਸੀਗੇ। ਤੁਸੀਂ ਐਂ ਲਾ ਲਓ ਵੀ ਉਹ ਕਿਹੜੇ ਜ਼ਮਾਨੇ ਦੇ ਸੀਗੇ, ਹੈ ਨਾ। ਅਤੇ ਉਹ ਸਾਰੇ ਹੀ ਸੀ ਉਹਨਾਂ ਨੇ ਗਿੱਠਾਂ ਦੇ ਨਾਲ ਨਾ ਮਿਣ ਕੇ, ਗਿੱਠ ਦੇ ਨਾਲ ਮਿਣ ਕੇ ਸੂਟ ਕੱਟ ਦਿੰਦੇ ਹੁੰਦੇ ਸੀਗੇ। ਫਿਰ ਮੈਨੂੰ ਵੀ ਦੱਸਦੇ ਹੁੰਦੇ ਸੀਗੇ, ਅਗਰ ਮੈਂ ਕਹਿਣਾ ਇਹ ਤਾਂ ਬਣਨਾ ਹੀ ਨਹੀਂ ਹੈਗਾ, ਕੱਪੜਾ ਘੱਟ ਹੈ, ਅਤੇ ਉਹਨਾਂ ਨੇ ਗਿੱਠਾਂ ਨਾਲ ਮਿਣ ਕੇ ਕਹਿ ਦੇਣਾ ਬਣਦਾ ਸੂਟ, ਤੂੰ ਕੱਟ, ਹੈ ਨਾ। ਅਤੇ ਫਿਰ ਉਹਨਾਂ ਦੇ ਮਤਲਬ ਕਹੇ ਮੁਤਾਬਿਕ ਜਿੱਦਾਂ ਜਿੱਦਾਂ ਉਹ ਦੱਸੀ ਗਏ ਉੱਦਾਂ ਉੱਦਾਂ ਮੈਨੂੰ ਸੂਟ ਆ ਗਏ। ਹੁਣ ਮੈਂ ਵੀ ਸ਼ਰਟਾਂ ਵਗੈਰਾ, ਕੋਟ ਸੈੱਟ, ਹੈ ਨਾ, ਇਹ ਸਾਰਾ ਕੁਛ ਸੀ ਲੈਂਦੀ ਹਾਂ। ਮੈਨੂੰ ਬਸ ਫੋਟੋ ਦਿਖਾ ਦਿਓ ਵੀ ਐਵੇਂ ਦੀ ਚੀਜ਼ ਬਣਾਉਣੀ ਹੈ ਤਾਂ ਮੈਂ ਉਵੇਂ ਦੀ ਬਣਾ ਦਿੰਦੀ ਹਾਂ। ਅਤੇ ਇੱਥੇ ਮੈਂ ਆ ਗਈ ਸੀ ਮਸ਼ੀਨ ਕੰਨੀ, ਕੱਪੜੇ ਜਿਹੜੇ ਥੋੜ੍ਹੇ ਜਿਹੇ ਡਰੈਸਾਂ ਵਗੈਰਾ ਧੋਣੀਆਂ ਨੇ ਇਹਨਾਂ ਦੀਆਂ, ਅਤੇ ਮੈਂ ਕਿਹਾ ਚਲੋ ਉਹ ਵੀ ਪਾ ਦਿੰਦੀ ਹਾਂ ਮਸ਼ੀਨ 'ਚ। ਇਹ ਮੌਸਮ ਤਾਂ ਥੋੜ੍ਹਾ ਜਿਹਾ ਖਰਾਬ ਜਿਹਾ ਹੀ ਹੈ, ਮਤਲਬ ਕਿ ਕੱਪੜੇ ਕੱਢ ਕੇ ਮੈਂ ਅੰਦਰ ਹੀ ਲੈ ਜੂੰਗੀ, ਇੱਕ ਵਾਰ ਸੁਕਾ ਲੂੰਗੀ ਇੱਥੇ ਹੀ ਮਸ਼ੀਨ 'ਚ, ਫਿਰ ਮੈਂ ਅੰਦਰ ਪੱਖੇ ਦੇ ਥੱਲੇ ਜਿਹੜਾ ਹੈਗਾ ਪਾ ਦੂੰਗੀ, ਕਿਉਂਕਿ ਬਾਹਰ ਤਾਂ ਫਿਰ ਜੈਕ ਵੀ ਕੱਪੜੇ ਖਰਾਬ ਕਰ ਦਿੰਦਾ, ਤਾਰ ਤੋਂ ਲਾਹ ਕੇ ਥੱਲੇ ਸੁੱਟ ਦਿੰਦਾ ਅਤੇ ਉੱਪਰ ਲੇਟਣ ਲੱਗ ਜਾਂਦਾ ਉਹ। ਇਸ ਕਰਕੇ ਕੱਪੜੇ ਜਿਹੜੇ ਮੈਂ ਹੈਗੇ ਆ ਉਹ ਅੰਦਰ ਹੀ ਲੈ ਜਾਊਂਗੀ। ਅਤੇ ਫਿਰ ਮੈਂ ਆ ਜੂੰਗੀ ਕਿਚਨ 'ਚ। ਕਿਚਨ 'ਚ ਆ ਕੇ ਜਿਹੜੀ ਹੈਗੀ ਆ ਮੈਂ ਮਾਹਾਂ ਦੀ ਦਾਲ, ਜਿੱਦਾਂ ਮੈਂ ਪਹਿਲਾਂ ਵੀ ਦੱਸੀ ਸੀ, ਮੈਂ ਮਾਹਾਂ ਦੀ ਦਾਲ ਜਿਹੜੀ ਆਪਣੀ ਧਰ ਲਈ ਸੀਗੀ।
ਗਾਇਸ, ਇੱਥੇ ਜਿਹੜਾ ਹੈਗਾ ਮੈਂ ਨਾ ਤੜਕੇ ਵਾਸਤੇ ਪਿਆਜ਼ ਪਿਊਜ਼ ਕੱਟਣ ਲੱਗੀ ਸੀਗੀ। ਬਸ ਹੁਣ ਮੈਂ ਦਾਲ ਨੂੰ ਤੜਕਾ ਲਗਾਉਂਗੀ, ਫਿਰ ਮੈਂ ਰੋਟੀ ਬਣਾ ਲੂੰਗੀ। ਰੋਟੀ ਹਜੇ ਥੋੜ੍ਹੀ ਜਿਹੀ ਦੇਰ ਰੁਕ ਕੇ ਮੰਗਵਾਉਂਗੀ, ਕਿਉਂਕਿ ਆਟਾ ਜਿਹੜਾ ਹੈਗਾ ਉਹ ਖਤਮ ਹੋ ਗਿਆ ਵਾ। ਤੜਕਾ ਜਿਹੜਾ ਹੈਗਾ, ਤੜਕੇ 'ਚ ਅਸੀਂ ਬਸ ਟਮਾਟਰ ਔਰ ਪਿਆਜ਼ ਤੇ ਮਿਰਚਾਂ ਇਹੀ ਪਾਵਾਂਗੇ, ਹੋਰ ਤਾਂ ਨਹੀਂ ਕੁਛ ਵੀ ਪਾਣਾ। ਇੰਨੇ ਇੰਨੇ ਕਰਕੇ ਹਨਾ ਬਹੁਤ ਕੰਮ ਹੋ ਜਾਂਦੇ ਨੇ ਘਰ ਦੇ। ਦਹੀਂ ਹੈਗੀ ਹੈ ਨਾਲ, ਦਹੀਂ ਮੈਂ ਸਵੇਰ ਨੂੰ ਜਿਹੜੀ ਹੈਗੀ ਉਹ ਲਾ ਲੈਂਦੀ ਹੁੰਦੀ ਆ, ਤੇ ਦਹੀਂ ਹੋ ਗਿਆ ਤੇ ਸਬਜ਼ੀ ਦਾਲ ਹੋ ਗਈ।
ਕਿ ਗਾਈਜ਼, ਮੈਨੂੰ ਨਾ ਦੋ ਚਾਰ ਕਮੈਂਟ ਆਉਂਦੇ ਨੇ, ਤੁਸੀਂ ਹੈ ਨਾ ਇੱਦਾਂ ਦਾ ਥੰਬਨੇਲ ਵਗੈਰਾ ਹਟਾ ਦਿੱਤੇ ਜੇ ਵੋ, ਹੈ ਨਾ। ਮੇਰਾ ਚੈਨਲ, ਮੇਰੀ ਮਰਜ਼ੀ, ਮੈਂ ਥੰਬਨੇਲ ਹਟਾਵਾਂ ਜਾਂ ਲਗਾਵਾਂ, ਤੁਹਾਨੂੰ ਕੀ ਪ੍ਰੋਬਲਮ ਹੈ ਬਈ? ਠੀਕ ਆ, ਜਦੋਂ ਲਗਾਉਂਦੇ ਸੀ ਉਦੋਂ ਤੁਹਾਨੂੰ ਪ੍ਰੋਬਲਮ ਸੀਗੀ, ਹੈ ਨਾ, ਤੁਸੀਂ ਕਮੈਂਟ ਕਰਕੇ ਬੋਲਦੇ ਸੀ ਤੁਸੀਂ ਫਲਾਣੇ ਦਾ ਨਾਮ ਲਈ ਜਾਂਦੇ, ਉਹਦੇ ਨਾਮ 'ਤੇ ਵਿਊ ਲੈਂਦੇ ਹੋ। ਹੁਣ ਹਟ ਗਏ ਤਾਂ ਤੁਹਾਨੂੰ ਪ੍ਰੋਬਲਮ ਹੋਈ ਹੈ। ਤੁਸੀਂ ਵੀ ਮੈਂ ਦੇਖਿਆ ਲੋਕ ਮਸਾਲਾ ਹੀ ਦੇਖਦੇ ਨੇ, ਹੈ ਨਾ, ਵੀ ਬਸ ਕੋਈ ਗੱਲ ਇੱਦਾਂ ਦੀ ਹੋਵੇ, ਬਸ ਫਿਲਮ ਲੱਗੀ ਦੀ ਲੱਗੀ ਰਹੇ, ਹੈ ਨਾ, ਮਸਾਲਾ ਹੀ ਭਾਲਦੇ ਨੇ। ਅਤੇ ਬਾਕੀ ਮਰਜ਼ੀ ਸਾਡੀ ਆ, ਅਸੀਂ ਜੋ ਮਰਜ਼ੀ ਲਿਖ ਕੇ ਪਾਈਏ ਨਾ ਪਾਈਏ, ਹੈ ਨਾ। ਅਤੇ ਇੱਥੇ ਮੈਂ ਤੜਕਾ ਲਗਾਤਾ ਸੀਗਾ, ਮਤਲਬ ਲਗਾਉਂਦੀ ਪਈ ਸੀ, ਮੈਨੂੰ ਬਾਹਰ ਕੰਮ ਆ ਗਿਆ ਸੀ, ਇਸ ਕਰਕੇ ਫਿਰ ਜੈਸਮੀਨ ਆ ਕੇ ਲੱਗ ਗਈ ਸੀਗੀ। ਵੈਸੇ ਜੈਸਮੀਨ ਪੜ੍ਹਦੀ ਪਈ ਸੀ, 2 ਕੁ ਮਿੰਟ ਲਈ ਆਈ ਸੀ, ਫਿਰ ਮੈਂ ਆਪਣਾ ਜਿਹੜਾ ਹੈਗਾ ਲੱਗ ਗਈ ਸੀ। ਠੀਕ ਹੈ ਜੀ, ਅਤੇ ਬਾਕੀ ਹੁਣ ਮੈਂ ਤੁਹਾਨੂੰ ਪਾਰਟੀ ਕਰਦੇ ਹਾਂ।
ਗਾਇਜ਼, ਅਸੀਂ ਕਰਨ ਲੱਗੇ ਹਾਂ ਪਾਰਟੀ ਤੇ ਇਹ ਲੈ ਕੇ ਆਏ ਨੇ ਬਰਗਰ ਸਾਡੇ ਵਾਸਤੇ।
Yes guys.
पार्टी करने वाले हैं क्योंकि
ਤੇ ਮੈਂ ਦਿਖਾਉਣੀ ਆ ਤੁਹਾਨੂੰ ਬਰਗਰ ਪਲੇਟ ਲੈ ਕੇ ਆਏ ਆ।
फिफ्थ क्लास की डीएमसी बाहर से मिली है इस कंडीशन में।
ਚੱਲ ਕੱਢ।
मैं पागल थोड़ी हूँ।
ਇਹਨਾਂ ਨੂੰ ਲੜਨਾ ਹੀ ਆਉਂਦਾ ਬਸ। ਗਾਇਜ਼, ਅਸੀਂ ਤੁਹਾਨੂੰ ਮਿਲਦੇ ਹਾਂ ਬਰਗਰ ਬੁਰਗਰ ਖਾ ਕੇ, ਠੀਕ ਹੈ ਜੀ।
चलिए पार्सल खोलते हैं।
ਚਲੋ। ਹੈਲੋ ਗਾਇਜ਼, ਕਿਵੇਂ ਹੋ ਗਾਇਜ਼? ਅੱਜ ਸਾਡਾ ਆ ਪਾਰਸਲ।
ASMR ASMR।
ਚਲੋ ਹੁਣ ਇਹਨੂੰ ਕਰਦੇ ਹਾਂ ਅਸੀਂ ਓਪਨ।
Yes guys.
Meesho ਤੋਂ ਅਸੀਂ ਛੋਟਾ ਜਿਹਾ ਪਾਰਸਲ ਮੰਗਵਾਇਆ ਸੀਗਾ, ਕੁਝ ਮੰਗਵਾਇਆ ਤੇ ਤੁਹਾਨੂੰ
अच्छा आया है या फिर नहीं? Let's
ਚੰਗੀ ਤਰ੍ਹਾਂ ਬਹਿ ਉੱਠ ਕੇ।
Let's see अच्छा आया है कि बेकार आया है। आप क्या कहना चाहेंगे, कैसा आया होगा?
ਦਿਹਾੜੀ ਤੇ ਖੋਲਣ ਨੂੰ ਆਉਂਦੀ, ਕਹਿੰਦੀ ਕਦੇ ਵੀ ਪਾਰਸਲ ਮੰਗਾਉਂਦੇ ਤੇ ਮੈਂ ਇਹਨੂੰ ਨਹੀਂ ਖੋਲਣ ਦਿੰਦੇ, ਇਸ ਕਰਕੇ ਅੱਜ ਇਹਨੂੰ ਖੋਲਣ ਦਿੰਦੇ। ਹੇ ਬਾਬਾ ਜੀ, ਆਪਣੇ ਹੋ।
धोखा। मैं खोलती हूँ ना। ओए, ये तो बढ़िया आया है।
ਵਾਓ ਗਾਇਸ,
गाइस ये तो इतना अच्छा है, मुझे तो लगा था कुछ और ही आएगा।
ਹਾਏ।
चार। ओए हाँ, वाले दोनों तीनों कितने क्यूट है। आ हरा जा नहीं लगती मुझे। वाओ गाइस, ये तो बहुत अच्छा है, मुझे तो लगा था बेकार आएगा।
ਬਹੁਤ ਹੀ ਜ਼ਿਆਦਾ ਜਿਹੜਾ ਸੋਹਣੇ ਆਏ ਹੈ। ਤੁਹਾਨੂੰ ਨੇੜੇ ਤੋਂ ਦਿਖਾਈਏ।
ਲੇਟੈਸਟ ਕਿਹੜਾ ਪਾਉਂਗੇ? ਟਰਾਈ ਤਾਂ ਕਰਕੇ ਦੇਖੂੰਗੀ ਕੋਈ ਪਹਿਨ ਕੇ।
ਮੈਂ ਬਲੈਕ ਸੂਟ ਨਾਲ ਆ ਵਾਲਾ। ਗਾਇਸ, ਤੁਹਾਨੂੰ ਨੇੜੇ ਤੋਂ ਦਿਖਾਇਆ ਜਾਊਗਾ ਹੁਣ ਕਿ ਚਾਦਰ ਕਿੰਨੀ ਛੇਤੀ ਇਕੱਠੀ ਹੁੰਦੀ, ਕਿ ਅਸੀਂ ਕੀ ਮੰਗਾਇਆ।
गाइस, हमने मंगाए थे 4 इयररिंग्स जो कि बहुत सुंदर आए हैं।
ਗਾਇਸ, ਤੁਸੀਂ ਦੇਖ ਸਕਦੇ ਹੋ,
हमने इतने सुंदर तो एक्सपेक्ट किए नहीं थे, हमें लगा था बुरे आएंगे।
ਆਹ ਦੇਖੋ, ਬਹੁਤ ਹੀ ਜ਼ਿਆਦਾ ਸੋਹਣੇ। ਇਹ ਨਾ ਮਨਾ ਕਰੀ ਜਾਂਦੀ ਸੀਗੀ, ਮੈਂ ਕਿਹਾ ਨਹੀਂ, ਮੈਨੂੰ ਪਸੰਦ ਆ ਗਏ। ਮੈਂ ਕਿਹਾ ਮੈਂ ਮੰਗਾਉਣੇ ਮੰਗਾਉਣੇ ਆ।
मैं पिंक वाला खोल के देखती हूँ,
ਹਾਂ, ਇਹ ਖੋਲ ਕੇ ਦਿਖਾਊਗੀ ਤੁਹਾਨੂੰ।
थोड़ा सी और मंगा सकते हैं।
ਚੰਗੀ ਤਰ੍ਹਾਂ ਬੈਠ।
इस कुछ ऐसा है ये,
ਵਾਓ, ਕਿੰਨੇ ਸੋਹਣੇ ਐ। ਗਾਈਜ਼, ਇਹਨਾਂ ਦਾ ਰੇਟ ਜ਼ਿਆਦਾ ਨਹੀਂ ਹੈਗਾ। ਜੇ ਆਪਾਂ ਬਾਜ਼ਾਰ ਤੋਂ ਲੈਣ ਜਾਵਾਂਗੇ ਤਾਂ 100 ਰੁਪਏ ਦਾ ਮਿਲੂਗਾ ਇਹ, ਕਿਉਂਕਿ ਮੈਂ ਦੇਖਿਆ ਕਿ ਬਿਲਕੁਲ ਹਲਕੇ ਹਲਕੇ 100-100 ਰੁਪਏ ਨੂੰ ਦਿੰਦੇ ਨੇ। ਇਹ ਤਾਂ ਫਿਰ ਵੀ ਬਹੁਤ ਸੋਹਣੇ ਨੇ, ਰਿਐਲਿਟੀ 'ਚ ਬਹੁਤ ਜ਼ਿਆਦਾ ਸੋਹਣੇ ਨੇ। ਅਤੇ ਇਹਦਾ ਪ੍ਰਾਈਸ ਹੈਗਾ ਜੀ 126 ਰੁਪਏ। 126 ਰੁਪਏ ਦੇ ਵਿੱਚ ਤੁਹਾਨੂੰ ਚਾਰ ਇਹ ਜਿਹੜੇ ਮਿਲ ਗਏ ਅਤੇ ਬਹੁਤ ਜ਼ਿਆਦਾ ਸੋਹਣੇ ਨੇ।
पहन के तो देख लियो,
ਅਭੀ ਨਹੀਂ, ਬਾਜ਼ਾਰ ਜਾਊਂਗੀ ਫਿਰ ਪਾਉਂਗੀ, ਨਵੇਂ ਸੂਟ ਦੇ ਨਾਲ ਪਾਉਂਗੀ।
कितना सोहना है। आ ते आ ब्लू ਜਿਹਾ ਕਲਰ, ਇਹ ਦੋਨੋਂ ਕਲਰ ਬਹੁਤ
ਆਹ ਦੇਖੋ, ਆਹ ਦੇਖਦੇ ਨਾ ਤੁਸੀਂ ਕਿੰਨਾ ਸੋਹਣਾ ਫੋਟੋ, ਕਿੰਨੀ ਸੋਹਣੀ ਆ ਰਹੀ ਹੈ।
ਆ ਪਿੰਕ, ਆ ਪਿੰਕ ਤੇ ਉਹ ਬਲੂ ਜਿਹਾ ਰੰਗ ਬਹੁਤ ਸੋਹਣਾ ਹੈ, ਇਹ ਰੰਗ
ਮੈਂ ਪਾਪਾ ਨੂੰ ਦਿਖਾ ਕੇ ਆਉਂਦੀ ਹਾਂ।
ਨਹੀਂ।